ਦੇ ਅਖਾੜੇ ਜ਼ੋਰ ਕਰਦਾ ਹੈ। ਸੋਨੂ ਭਲਵਾਨ ਜੀ ਨੂੰ ਆਪਣਾ ਉਸਤਾਦ ਮੰਨਦਾ ਹੈ, ਆਪਣਾ ਆਦਰਸ਼ ਮੰਨਦਾ ਹੈ, ਆਪਣਾ ਗੁਰੂ ਮੰਨਦਾ ਹੈ। ਨਾਲ ਮੰਗਾ ਪਹਿਲਵਾਨ, ਨਾਲ ਸਦਾਮ ਪਹਿਲਵਾਨ ਤੇ ਨਾਲ ਛੋਟਾ ਵੀਰ ਸਨੀ ਭਲਵਾਨ ਜੀ, ਇਹ ਇਕੱਠੇ ਜ਼ੋਰ ਕਰਾਉਂਦੇ ਨੇ। ਤੇ ਆਹ ਮੁੰਡਾ ਚਿੱਟੇ ਕੈਂਚ ਦੇ ਵਿੱਚ ਹੈ, ਇਹ ਮੁੰਡਾ ਝਬਾਲ ਦੀ ਧਰਤੀ ਤੋਂ ਆਇਆ ਹੈ। ਜਦੋਂ ਆਪਾਂ ਇੱਥੋਂ ਨਕੋਦਰ ਤੋਂ ਮਲਸੀਆਂ ਤੇ ਮਲਸੀਆਂ ਤੋਂ ਲੋਹੀਆਂ, ਲੋਹੀਆਂ ਤੋਂ ਸੁਲਤਾਨਪੁਰ ਲੋਧੀ ਤੇ ਨਾਲ ਕਹਿੰਦੇ ਗੋਇੰਦਵਾਲ ਸਾਹਿਬ ਤੇ ਨਾਲ ਕਹਿੰਦੇ ਝਬਾਲ ਪਿੰਡ ਪੈਂਦਾ ਹੈ ਤਰਨਤਾਰਨ ਜ਼ਿਲ੍ਹੇ ਦੇ ਵਿੱਚ। ਇਹਦੇ ਡੈਡੀ ਨੇ ਵੀ ਭਲਵਾਨੀ ਕੀਤੀ ਹੈ। ਇਹ ਰਾਜੂ ਭਲਵਾਨ ਦਾ ਪੁੱਤਰ ਹੈ। ਇਹ ਮੁੰਡਾ ਮਾਝੇ ਵਾਲਾ ਹੈ, ਇੱਕ ਪਾਸੇ ਮੁੰਡਾ ਦੁਆਬੇ ਵਾਲਾ ਹੈ। ਚੱਕ ਲਾ ਮੈਕ ਦਵਿੰਦਰਾ, ਕਰ ਗੱਲ ਮੱਲਾਂ ਦੀ।
ਵਾਹ ਵੀ ਵਾਹ, ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਇੱਕ ਬੰਨੇ ਵਿਸ਼ਾਲ ਆ ਤੇ ਨਾਲ ਅਮਨ ਨਕੋਦਰ। ਐਨ ਕਹਿੰਦੇ ਵੀ ਗੱਭਰੂਆਂ ਦਾ ਜ਼ੋਰ ਲੱਗਦਾ ਪਿਆ। ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਇਹ ਸਮੇਂ ਦੀਆਂ ਬਾਤਾਂ। ਕਹਿੰਦਾ ਹੋਵੇ ਸ਼ੇਰ ਜਿੱਡਾ ਦਿਲ, ਨਾਲੇ ਚੀਤੇ ਵਾਲੀ ਫੁਰਤੀ, ਮਾਂ ਬਾਪ ਉਸਤਾਦ ਕੋਲੋਂ ਮਿਲੀ ਹੋਵੇ ਗੁੜ੍ਹਤੀ, ਖਾਣ ਪੀਣ ਪੱਖੋਂ ਖੁੱਲ੍ਹਾ ਨਾਲੇ ਹੋਵੇ ਜੀਦਾਰ ਜੀ, ਫਿਰ ਜਾ ਕੇ ਕਿਤੇ ਮੱਲ ਹੁੰਦਾ ਏ ਤਿਆਰ ਜੀ। ਲਿਖੇ ਅਮਨ ਦੋਲ ਗੱਲਾਂ ਸੋਚ ਤੇ ਵਿਚਾਰ ਜੀ, ਫਿਰ ਕਿਤੇ ਜਾ ਕੇ ਮੱਲ ਹੁੰਦਾ ਏ ਤਿਆਰ ਬਈ।
ਫਿਰ ਜਾ ਕੇ ਮੱਲ ਹੁੰਦਾ ਏ ਤਿਆਰ ਏ। ਮੁੜਕੋ ਮੁੜਕੀ ਹੋ ਗਏ ਵੇਖੋ ਜ਼ੋਰ ਚੋਬਰਾਂ ਦੇ, ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦੇ। ਚੜ੍ਹਦੀ ਉਮਰ ਗਰਮ ਖੂਨ, ਲਲਕਾਰੇ ਤਾਂ ਵੱਜਦੇ, ਔਰ ਰਾਜੇ ਖੇਲੇ ਮਰਦ ਮੈਦਾਨੋਂ, ਉਹ ਡਰ ਕੇ ਨਹੀਂ ਭੱਜਦੇ। ਔਰ ਰਾਜੇ ਖੇਲੇ ਮਰਦ ਮੈਦਾਨੋਂ, ਡਰ ਕੇ ਨਹੀਂ ਭੱਜਦੇ। ਆਹ ਸਾਹਮਣੇ ਮਾਵਾਂ ਦੇ ਬਲੀ ਪੁੱਤਰ ਕੌਣ ਦਾਅ ਮਾਰੂਗਾ, ਸਾਹਮਣੇ ਗੱਲਾਂ ਹੋਣਗੀਆਂ। ਇੱਕ ਪਾਸੇ ਮੁੰਡਾ ਮਾਝੇ ਵਾਲਾ, ਮਾਝੇ ਵਾਲਾ ਮਜ਼ੇ ਕੱਲਾ ਸਿਰੇ। ਹੜ ਵੇ ਬਾਬਲਾ ਹੜ ਵੇ, ਮੇਰਾ ਮਾਝੇ ਸਾਕ ਨਾ ਕਰ ਵੇ। ਉੱਥੋਂ ਦੇ ਜੱਟ ਭੈੜੇ ਸੁਣੀਦੇ, ਊਠਾਂ ਨੂੰ ਪਾਉਂਦੇ ਖਲ ਵੇ। ਉਹ ਖਲ ਤਾਂ ਮੇਥੋਂ ਕੁੱਟ ਨਹੀਂ ਹੋਣੀ, ਉਹ ਕੁੱਤੋਂ ਲੈਂਦੇ ਫੜ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲਾ ਕਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲਾ ਕਰ ਵੇ। ਐਨ ਕਹਿੰਦੇ ਵੀ ਕੌਣ ਲੁੱਡੀਆਂ ਪਾਵੇਗਾ ਉਧਰਲੇ ਪਾਸੇ ਅਮਨ। ਅੱਜ ਨਗਰ ਦਾ ਮੇਲਾ ਹੈ, ਅੱਜ ਖਾੜੇ ਦੇ ਉਸਤਾਦਾਂ ਦਾ, ਅੱਜ ਉਹਨਾਂ ਬਜ਼ੁਰਗਾਂ ਦਾ ਮੇਲਾ ਹੈ, ਜਿਸ ਖਾੜੇ ਦੇ ਵਿੱਚ ਐਨ ਕਹਿੰਦੇ ਬੋਧੀ ਪਹਿਲਵਾਨ ਜੀ, ਬਾਪੂ ਬੋਧੀ ਪਹਿਲਵਾਨ ਜੀ ਨੇ ਮੱਲੀ ਕੀਤੀ ਹੈ। ਕੁਸ਼ਤੀ ਦਾ ਮਹਾਮੋੜ, ਕੁਸ਼ਤੀ ਦਾ ਵੱਡਾ ਸਟੇਸ਼ਨ, ਜਿਹਦੀ ਗੱਲ ਅੱਜ ਨਕੋਦਰ ਦੀ ਧਰਤੀ ਤੇ ਹੋ ਰਹੀ ਹੈ। ਆ ਜਾ ਦਵਿੰਦਰਾ, ਚੱਕ ਲਾ ਮੈਕ, ਛੇੜ ਦੇ ਕਹਾਣੀ ਨੂੰ।
ਵਾਹ ਵੀ ਵਾਹ। ਲੈ ਵੀ ਮੰਗਿਆ ਸਾਡੇ ਗੁਰੂ ਜੀ ਰੁਸਤਮ ਹਿੰਦ ਪਹਿਲਵਾਨ ਮਿਹਰਦੀਨ ਜੀ, ਜਿਨ੍ਹਾਂ ਦੀ ਕਲਮ ਲਿਖਦੀ, ਸੀਨ ਸਬਰ ਕਰ ਭਗਤ ਕਬੀਰ ਵਾਂਗੂ।
ਰੁੱਖੀ ਖਾ ਤੇ ਘੁੱਟ ਪਾਣੀ ਪੀ ਛੱਡੇ।
ਦੁੱਖ ਸੁੱਖ ਸਰੀਰ ਸਹੀ ਜਾਵੇ।
ਦੁਖੀ ਹੋਵੇ ਤਾਂ ਮੂੰਹੋਂ ਨਾ ਸੀ ਕੱਢੇ।
ਦੁਖੀ ਬਲਦ ਦੇ ਜੇੜ ਨੂੰ ਜਾਣ ਕਿਹੜਾ।
ਮਾੜਾ ਹੋਵੇ ਤਾਂ ਗੱਡੇ ਦੀ ਲੀਹ ਛੱਡੇ।
ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਤੋੜੀਏ ਨਾ।
ਭਾਵੇਂ ਵਿੱਚ ਖਰਾਦ ਦੇ ਪੀਹ ਛੱਡੇ।
ਮਿਹਰਦੀਨਾ ਉਸਤਾਦਾਂ ਦੇ ਹੋਣ ਦਰਸ਼ਨ।
ਪਾਣੀ ਪੈਰਾਂ ਦੇ ਧੋ ਕੇ ਪੀ ਛੱਡੇ। ਚੱਲ ਓਏ ਅਮਨ, ਭਾਰੇ ਜਿਹੇ ਜੁੱਸੇ ਵਾਲਾ ਇਹ ਅਮਨ ਹੈ, ਦੂਜੇ ਪਾਸੇ ਵਿਸ਼ਾਲ ਹੈ। ਕੈੜਾ ਜਿਹਾ ਸਰੀਰ ਹੈ, ਵਜਨ ਵੱਲੋਂ ਐਨ ਕਹਿੰਦੇ ਵੀ ਮੁੰਡੇ ਵੱਲੋਂ ਕੋਈ ਕਮੀ ਨਹੀਂ ਹੈ। ਰੱਬ ਦੀ ਮਿਹਰ ਹੈ, ਚੜ੍ਹਦੀ ਵਰੇਸ਼ ਹੈ। ਪੱਟੀ ਵਾਲੇ ਮੱਲ ਜਿਹੜੇ ਮਸ਼ਹੂਰ ਹੈ, ਜਿਹੜਾ ਜੱਸਾ ਪੱਟੀ ਵਾਲਾ, ਉਹਦੀ ਰਿਹਾਇਸ਼ ਤਰਨਤਾਰਨ ਦੇ ਵਿੱਚ ਹੈ ਮੇਰੇ ਵੀਰੋ। ਕਹਿੰਦੇ ਮਾਝੇ ਮੱਲ ਜ਼ੋਰ ਵਾਲਾ, ਐਨ ਕਹਿੰਦੇ ਗੱਲਾਂ ਹੋਈਆਂ ਪਈਆਂ, ਸਮੇਂ ਦੀਆਂ ਬਾਤਾਂ ਹੋਈਆਂ, ਸਮੇਂ ਦੀਆਂ ਕਹਾਣੀਆਂ ਛਿੜੀਆਂ। ਉਧਰਲੇ ਪਾਸੇ ਮੁੰਡਾ ਨਕੋਦਰ ਵਾਲਾ ਅਮਨ ਹੈ। ਇਹ ਮੁੰਡੇ ਦਾ ਜਨਮ, ਜਨਮ ਭੂਮੀ ਪਿੰਡ ਮਾਲੜੀ, ਬਾਬੇ ਮੱਲ ਦੇ ਵੀ ਐਨ ਬਾਬਾ ਜੀ ਉਹਨਾਂ ਦੀ ਛਾਤੀ ਸੀ। ਇਹ ਨਗਰਾਂ 'ਚ ਚਰਨ ਛੋਹ ਪ੍ਰਾਪਤ ਧਰਤੀ ਪਈ ਹੈ ਔਰ ਚੱਕ ਪਿੰਡਾਂ ਦੇ ਵਿੱਚ ਵੀ ਬਾਬਾ ਜੀ ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੋਈ। ਬਾਬਾ ਬੁੱਢਾ ਸਾਹਿਬ ਜੀ ਨਾਲ ਆਏ ਸੀ। ਵੱਡੇ ਪੱਧਰ ਤੇ ਕੱਥੂ ਨੰਗਲ ਦੀ ਧਰਤੀ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਹੋਇਆ। ਐਨ ਕਹਿੰਦੇ ਵੀ ਬੱਲੇ ਬੱਲੇ ਹੋਈ ਹੈ। ਤੇ ਬਾਬਾ ਦੀਪ ਸਿੰਘ ਦਾ ਜਨਮ ਜਿਹੜਾ ਪੋਹਵਿੰਡ ਦੀ ਧਰਤੀ ਤੇ ਹੋਇਆ। ਮਾਝੇ ਦੀ ਧਰਤੀ ਸੂਰਬੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ। ਨੂੰ ਵੀ ਮੁਬਾਰਕਾਂ ਤੇ ਇੱਧਰ ਅਜਮੇਰ ਨੂੰ ਵੀ ਮੁਬਾਰਕਾਂ। ਸਾਹਮਣੇ ਕੌਣ ਦਾਅ ਮਾਰੂਗਾ? ਪਟਕੇ ਵਾਲੇ ਵੱਡੇ ਮੱਲ ਜਿਹੜੇ ਨੇ, ਉਹਨਾਂ ਨੂੰ ਬੇਨਤੀ ਹੈ, ਦੋਨੇ ਮੱਲ ਤਿਆਰ ਬਰ ਤਿਆਰ ਹੋ ਜਾਣ। ਸੁਰਿੰਦਰ ਸ਼ਾਹਕੋਟ ਤੇ ਨਾਲ ਕਰਮਾ ਪਹਿਲਵਾਨ ਜੀ ਰਾਮੇਵਾਲ, ਤੇ ਗੱਲਾਂ ਵੱਡੀਆਂ ਹੋਣਗੀਆਂ, ਵੱਡੀ ਕੁਸ਼ਤੀ ਹੋਣੀ ਹੈ। ਤੇ ਆ 2 ਨੰਬਰ ਦਾ ਪਟਕਾ ਤੇ ਉਸ ਤੋਂ ਬਾਅਦ 1 ਨੰਬਰ ਦਾ ਪਟਕਾ ਹੋਵੇਗਾ। ਆ ਜਾ ਦਵਿੰਦਰਾ ਉੱਥੇ।
ਲੈ ਮੰਗਿਆ ਕਹਿੰਦਾ ਮਾਣ ਨਹੀਂ ਕਰੀਦਾ ਕਿਸੇ ਗੱਲ ਦਾ ਭਰਾਵਾ।
ਲੋਕੀ ਕੱਬਿਆਂ ਤੋਂ ਕੱਬੇ ਪਏ ਆ।
ਸੌਂਦੇ ਨੇ ਵਿਚਾਰੇ ਕਈ ਪੁਲਾਂ ਥੱਲੇ ਜਾ ਕੇ।
ਕਿਤੇ ਕੋਠੀਆਂ ਨੂੰ ਤਾਲੇ ਲੱਗੇ ਪਏ ਆ।
ਪਾਉਂਦੇ ਨੇ ਰੇਸ਼ਮੀ ਪੁਸ਼ਾਕਾਂ ਵਪਾਰੀ ਇੱਥੇ।
ਇੱਥੇ ਪਾਟੇ ਪਏ ਕਿਸਾਨਾਂ ਦੇ ਝੱਗੇ ਪਏ ਆ।
ਕਈਆਂ ਦੇ ਨਿਆਣੇ ਭੁੱਖੇ ਸੌਂ ਜਾਂਦੇ।
ਕਈਆਂ ਦੇ ਕੁੱਤੇ ਵੀ ਬਰੀਡਾਂ ਨਾਲ ਰੱਜੇ ਹੋਏ ਆ।
ਗੁੱਸੇਖੋਰ ਬੰਦੇ ਕੋਲ ਅਸਲਾ ਨਹੀਂ ਚਾਹੀਦਾ।
ਲੱਸੀ ਤੇ ਲੜਾਈ ਨੂੰ ਨਜਾਇਜ਼ ਨਹੀਂ ਵਧਾਈਦਾ।
ਮੁੰਡਿਆਂ ਦੇ ਕਾਲਜ ਅੱਗੇ ਠੇਕਾ ਨਹੀਂ ਚਾਹੀਦਾ।
ਤੇ ਕੁੜੀਆਂ ਦੇ ਕਾਲਜ ਅੱਗੇ ਗੇੜਾ ਨਹੀਂ ਲਾਈਦਾ।
ਹਾਕਮ ਦੀ ਗਾੜੀ ਮਾੜੀ।
ਘੋੜੇ ਦੀ ਪਿਛਾੜੀ ਮਾੜੀ।
ਚੌਂਕ 'ਚ ਚੁਬਾਰੇ ਨੂੰ ਬਾਰੀ ਨਹੀਂ ਚਾਹੀਦੀ।
ਤੇ ਧੋਖੇਬਾਜ਼ ਬੰਦੇ ਨਾਲ ਮੰਗਿਆ ਯਾਰੀ ਨਹੀਂ ਚਾਹੀਦੀ।
ਤੇ ਧੋਖੇਬਾਜ਼ ਬੰਦੇ ਨਾਲ
ਮੰਗਿਆ ਯਾਰੀ ਨਹੀਂ ਚਾਹੀਦੀ।
ਵਾਹ ਵੀ ਵਾਹ।
ਆ ਸਾਹਮਣੇ ਰੱਖਿਆ ਹੋਇਆ ਧੌਣ ਤੇ ਗੋਡਾ। ਇਸ ਵੇਲੇ ਮੁੰਡਾ ਪੂਰੀ ਪੋਜੀਸ਼ਨ ਲੈ ਕੇ ਬੈਠਾ ਹੋਇਆ ਹੈ, ਕਦੋਂ ਦਾਅ ਮਾਰੇਗਾ? 1 ਨੰਬਰ ਦੀ ਝੰਡੀ ਵਾਲੇ ਮੱਲਾਂ ਨੂੰ ਮੈਂ ਬੇਨਤੀ ਕਰੂੰਗਾ, ਉਹ ਵੀ ਚਾਰ ਕਦਮ ਹਲਕੇ ਹਲਕੇ ਚੱਲ ਕੇ ਸਾਡੇ ਕੋਲ ਆ ਜਾਣ। ਇੱਕ ਲਾਸਟ ਤਸਵੀਰ ਹੋਵੇਗੀ, ਕੌਣ ਪਟਕਾ ਜਿੱਤੂਗਾ। ਸਮੇਂ ਦੀਆਂ ਬਾਤਾਂ ਹੋਣਗੀਆਂ, ਸਮੇਂ ਦੇ ਰੰਗ ਹੋਣਗੇ, ਇਹ ਮੁੰਡੇ ਦੀ ਵੀ ਵੱਖਰੀਆਂ ਗੱਲਾਂ ਹੋਣਗੀਆਂ। ਸਲਵਿੰਦਰ, ਤਿਆਰੀ ਕਰ ਲਾ, ਸਮਾਂ ਹੋ ਗਿਆ ਹੈ ਪਟਕੇ ਦਾ। ਚੱਲ ਓਏ ਅਮਨ, ਚੱਲ ਓ ਵਿਸ਼ਾਲ, ਓ ਨਹੀਂ ਰੀਸਾਂ, ਓ ਨਹੀਂ ਰੀਸਾਂ। ਇੱਕ ਪਾਸੇ ਝਬਾਲ ਵਾਲਾ, ਇੱਕ ਪਾਸੇ ਝਬਾਲ ਵਾਲਾ, ਫੈਵੀਕਵਿਕ ਦੇ ਜ਼ੋਰ। ਓ ਬੱਲੇ, ਤਾੜੀ ਮਾਰੋ ਦਰਸ਼ਕ ਵੀਰੋ, ਇੱਕ ਵਾਰੀ ਤਾੜੀ। ਯਾਰ ਤਾੜੀ ਤੇ ਮਾਰ ਦਿਓ ਯਾਰ। ਇੰਨਾ ਵਧੀਆ ਕੁਸ਼ਤੀ ਹੋਈ ਤੇ ਇੰਨੇ ਭਾਰੇ ਸਰੀਰ ਚੋਂ ਥੱਲੇ ਨਿਕਲਣਾ ਬੜਾ ਔਖਾ ਹੁੰਦਾ ਹੈ। ਸੋ ਮੁੰਡਾ ਵਿਸ਼ਾਲ ਵੀ ਬਹੁਤ ਵਧੀਆ, ਮਾਝੇ ਵਾਲਾ, ਸੋ ਰਾਜੂ ਭਲਵਾਨ ਦਾ ਪੁੱਤਰ ਹੈ।
ਕੇ ਤੜਕੇ ਉਹੀ ਬੁੱਕਦੇ ਵਿੱਚ ਮੈਦਾਨਾਂ ਦੇ, ਫਿਰ ਕਿੱਲਿਆਂ ਦੇ ਵਿੱਚ ਪਿੜ ਜੁੜਦੇ, ਜਦ ਹੁੰਦੇ ਭੇੜਨੇ ਸਾਨ੍ਹਾਂ ਦੇ। ਘਰ ਛੱਡ ਕੇ ਖਾੜੇ ਵਿੱਚ ਰਹਿੰਦੇ ਆ, ਵੱਡੇ ਜਿਗਰੇ ਦੇਖ ਜਵਾਨਾਂ ਦੇ। ਅਮਨ ਦੋ ਡੇਰੇ ਬਾਬੇ ਨਾਨਕ ਹੋਏ, ਜਿਨ੍ਹਾਂ ਮਾਰ ਗੁਰੂ ਦੀ ਝੱਲੀ ਆ, ਉਹੀ ਖੜਦੇ ਮੋਹਰੇ ਤੂਫਾਨਾਂ ਦੇ। ਇਹ ਹੀਰੇ ਪੁੱਤ।
ਸਾਡੇ ਕਾਕਾ ਭਰਾ ਵੀ ਆ ਗਿਆ, ਫੱਤੂ ਵੀ ਆ ਗਿਆ ਤੇ ਫਰਮਾਨ ਵੀ ਆ ਗਿਆ ਹੈ। ਸਾਰੇ ਵੀਰ ਸਾਡੇ ਗੁੱਜਰ ਬਰਾਦਰੀ ਦੇ ਭਰਾ ਪਹੁੰਚੇ ਹੋਏ ਨੇ। ਲੱਖ ਲੱਖ ਵਧਾਈਆਂ ਜੀ। ਹਾਂਜੀ, ਤੇ ਧੰਨਵਾਦ ਕਰਦੇ ਆ ਇਹਨਾਂ ਦਾ ਵੀ ਮਾਨ ਸਨਮਾਨ ਜਾਂ ਤੇ ਅੱਜ ਫਿਰ ਲਵਾਂਗੇ
ਮੰਗੇ ਕਹਿੰਦੇ ਗੁੱਜਰਾਂ ਸ਼ੇਰ ਸੁਣਾ। ਮੰਗੇ ਭਰਾ, ਗੁੱਜਰਾਂ ਸ਼ੇਰ ਸੁਣਾ ਇੱਕ ਵਾਰੀ।
ਹਾਂਜੀ, ਕਿ ਪੈ ਜਾਵੇ ਅੱਖ ਵਿੱਚ ਵਾਲ, ਉਹਨੂੰ ਵਾਲ ਤੰਗ ਕਰਦਾ। ਪੈ ਜਾਵੇ ਜਿੰਦਰੇ ਨੂੰ ਜੰਗਾਲ, ਉਹਨੂੰ ਜੰਗਾਲ ਤੰਗ ਕਰਦਾ। ਪੈ ਜਾਵੇ ਬੈਂਕ ਦਾ ਵਿਆਜ, ਫਿਰ ਵਿਆਜ ਤੰਗ ਕਰਦਾ। ਮੁੱਕ ਜਾਵੇ ਅਮਲੀ ਤੋਂ ਮਾਲ, ਉਹਨੂੰ ਮਾਲ ਤੰਗ ਕਰਦਾ। ਜੇ ਮੁੱਕ ਜਾਵੇ ਪਰਾਲੀ, ਗੁੱਜਰਾਂ ਨੂੰ ਸਿਆਲ ਤੰਗ ਕਰਦਾ। ਜੇ ਮੁੱਕ ਜਾਵੇ ਪਰਾਲੀ। ਕਰਦੇ ਜਾਂਦੇ ਆ ਸਾਡੇ ਗੁੱਜਰ ਭਰਾ ਹੀ ਆ ਜਿਹੜੇ ਇੰਨੀਆਂ ਮਠਿਆਈਆਂ ਮਠੂਈਆਂ ਬਣਵਾਉਂਦੇ ਆ। ਇਹ ਦੁੱਧ ਜਿਹੜਾ ਇਹਨਾਂ ਦਾ ਜਾਂਦਾ ਡੇਅਰੀਆਂ ਦੇ ਵਿੱਚ, ਇਹਨਾਂ ਦੀ ਵੱਡੀ ਮਿਹਨਤ ਹੈ। ਬਾਬਾ ਮਿਹਰ ਕਰੇ, ਬਾਬਾ ਜੀ ਸਭ ਨੂੰ ਦੁੱਧ ਔਰ ਪੁੱਤ ਬਖਸ਼ੇ। ਇਹ ਦਾਤਿਆਂ ਦੇ ਚਰਨਾਂ 'ਚ ਰਜੋਈ ਹੈ। ਆ ਜਾ ਦਵਿੰਦਰਾ ਉੱਥੇ।
ਲੈ ਮੰਗਿਆ ਕਹਿੰਦਾ ਬਾਪੂ ਬੂਰੀ ਮੱਝ ਲਿਆਵੇ,
ਜਿਹਦਾ ਦੁੱਧ ਡੇਅਰੀ ਨਾ ਜਾਵੇ,
ਅਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ।
ਜੇ ਪੁੱਤ ਨੂੰ ਭਲਵਾਨ ਬਣਾਉਣਾ ਸੰਧੂਓ, ਘਰ ਤੱਕ ਹੋਣਾ। ਚੱਲ ਓਏ ਅਮਨ, ਚੱਲ ਵਿਸ਼ਾਲ। ਐਨ ਸੂਰਜ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਸੂਈਆਂ ਟਿਕ ਟਿਕ ਕਰਦੀਆਂ ਪਈਆਂ ਔਰ ਦਰਸ਼ਕ ਵੀਰ ਇਸ ਵੇਲੇ ਹੁੰਮ ਹੁਮਾ ਕੇ ਪੁੱਜੇ ਹੋਏ ਨੇ। ਔਰ ਝੰਡੀ ਵਾਲੇ ਮੱਲਾਂ ਨੂੰ ਮੈਂ ਬੇਨਤੀ ਕਰੂੰਗਾ, ਕਿਉਂਕਿ ਸਮਾਂ ਗਰਮੀ ਦਾ ਹੈ, ਸਾਡਾ ਇਲਾਕਾ ਤਾਂ ਕਿ ਦੇਸ਼ ਦੇ ਵਿੱਚ ਜਿਹੜਾ ਨਾਮ ਰੋਸ਼ਨ ਕਰ ਸਕਣ। ਔਰ ਇਹ ਧਰਤੀ ਦੇ ਗੁਰੂਆਂ ਪੀਰਾਂ ਦੀ, ਫਕੀਰਾਂ ਦੀ ਧਰਤੀ ਹੈ, ਇਹ ਧਰਤੀ ਕੋਲੋਂ ਸਿੱਖਿਆ ਜਾਂਦਾ ਹੈ। ਔਰ JS studio live ਧੰਨਵਾਦ ਕਰਦੇ ਹਾਂ ਔਰ JS live studio, ਲਾਈਵ TV JS, ਸਾਡੇ ਗਿਆਨ ਸਿੰਘ ਜੀ ਮੈਸੰਬਰ ਪੱਤਰਕਾਰ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਆਓ ਇੱਕ ਯਾਦਗਾਰੀ ਤਸਵੀਰ। ਹਾਂਜੀ।
ਹਾਂਜੀ, ਸਾਰੇ ਜਿੰਨੇ ਭਰਾ ਵਾ ਨਾਲ ਆ ਜਾਓ, ਤਸਵੀਰ ਕਰਾਈਏ ਪਟਕੇ ਦੀ ਕੁਸ਼ਤੀ ਦੀ।
ਜਿੰਨੇ ਮੁੰਡੇ ਘੁਲੇ ਆ ਨਾ, ਸ਼ਾਮਾਂ ਦੇ ਟਾਈਮ ਭਾਵੇਂ ਹੁਣ ਸਵੇਰੇ, ਹੁਣ ਤਾਂ ਪੇਪਰ ਪੂਪਰ ਵੈਸੇ ਪੈ ਗਏ ਆ ਤੇ ਉਸ ਤੋਂ ਬਾਅਦ ਦਾਖਲੇ ਸ਼ੁਰੂ ਹੋ ਜਾਣੇ, ਜੇ ਛੁੱਟੀਆਂ ਦੇ ਵਿੱਚ ਹੁੰਦੇ ਆ ਤੇ ਨਹੀਂ ਤੇ ਫਿਰ ਸ਼ਾਮਾਂ ਦੇ ਟਾਈਮ ਜ਼ਰੂਰ ਇਹਨਾਂ ਨੂੰ ਅਖਾੜੇ ਭੇਜਿਆ ਕਰੋ। ਇਹ ਜਿਹੜੇ ਮੱਲ ਅੱਜ ਘੁਲ ਕੇ ਗਏ, ਇਹਨਾਂ ਨੂੰ ਬੇਨਤੀ ਵੀ ਅਖਾੜੇ ਵੀ ਜ਼ਰੂਰ ਆਇਆ ਕਰਨਾ। ਆ ਛੋਟੇ ਜਿਹੜੇ ਮੱਲ ਆ। ਆਜੋ ਭਲਵਾਨ ਜੀ। ਦਵਿੰਦਰ, ਗੱਲ ਕਰ ਉਧਰ, ਇੱਧਰ ਮੈਂ ਪਟਕੇ।
ਵਾਹ ਵੀ ਵਾਹ। ਅਮਨ, ਚੱਲ ਵੀ ਮੱਲਾ, ਕਹਿੰਦੇ ਚੱਲ, ਖੇਡ ਦੇ ਮੈਦਾਨ ਵਿੱਚ ਚੱਲਦਾ ਪਿਆ ਜੀ।
ਚੱਲ ਅਮਨ।
ਕਹਿੰਦਾ ਜੇ ਨਿਭਾਉਣੀ ਨਹੀਂ ਸੀ ਆਉਂਦੀ, ਨਾ ਲਾਇਓ ਕਿਸੇ ਨਾਲ ਯਾਰੀ। ਤਿੰਨੇ ਚੰਗੇ ਕੰਮ ਆਉਂਦੇ ਆ, ਚੇਲਾ, ਖੁਰਪਾ ਤੇ ਖਿਡਾਰੀ। ਵਾਹ ਵੀ ਵਾਹ। ਸੁਰਿੰਦਰ ਆ ਵੀ ਲਾਗੇ। ਸੋਨੂ ਭਲਵਾਨ ਜੀ, ਪਟਕਾ ਲਿਓ, ਪਟਕੇ ਦੀ ਕੁਸ਼ਤੀ ਦੇ ਮੱਲ।
ਵਧੀਆ ਕੁਸ਼ਤੀ।
ਬਾਈ ਲਾਈਵ ਵਾਲੇ ਵੀਰ ਇੱਧਰ ਆ ਜਾਓ। ਹਾਂਜੀ, ਪਟਕੇ ਵਾਲੀ ਕੁਸ਼ਤੀ ਦੀ ਤਸਵੀਰ ਹੋਣ ਜਾ ਰਹੀ ਆ ਬਈ। ਆ ਹੋਰ ਵੀ ਭਰਾ ਕੈਮਰੇ ਫੋਕਸ ਕਰ ਲਓ ਜੀ। ਮੰਗਾ ਕਿੱਧਰ ਚਲੇ ਗਿਆ? ਆ ਮੰਗਾ ਭਲਵਾਨ ਜੀ ਸਾਡੇ ਅਲੀਵਾਲ ਤੋਂ, ਸਾਡੇ ਸਾਥੀ ਬੁਲਾਰੇ, ਬਹੁਤ ਵਧੀਆ ਜੀ।
ਪੱਠਿਆ ਜੁਗਤਾਂ ਨਾ ਕਰਿਆ ਕਰ, ਜੇ ਜੁਗਤੀਆਂ ਕਰਨ ਲੱਗੇ, ਮੈਂ ਇੱਥੇ ਮਾਸਟਰ ਮੱਝਾਂ ਜੀ ਨਕੋਦਰ ਵਾਲੇ, ਉਹਨਾਂ ਸ਼ੇਰ ਦੇ ਆ। ਹਾਂ, ਨਕੋਦਰ ਦੇ 2 ਨੰਬਰ ਦਾ ਪਟਕਾ ਤੱਕਾਂਗੇ ਵੇ। ਓ ਅਮਨ ਜੇਤੂ ਬਣ ਗਿਆ ਮੇਰੇ ਵੀਰੋ। ਵੀ ਆ 15 ਮਿੰਟ।